ਇੱਕ ਜਨਮ ਤਾਂ ਘੱਟ ਹੈ ਜੀ, ਜੇ ਤੁਸੀਂ Gurbani ‘ਚੋਂ ਕੁੱਝ ਨਵਾਂ ਲੱਭਣਾ ਹੋਵੇ।
ਸਤਿ ਸ੍ਰੀ ਅਕਾਲ।
ਦੂਜੀ ਗੱਲ, ਉਹਨਾਂ ਨੇ ਆਪਣਾ ਕੈਰੀਅਰ ਦੋ ਹਜ਼ਾਰ ਸੋਲਾਂ ਸ਼ੁਰੂ ਕੀਤਾ ਅਰਦਾਸ ਦੇ ਨਾਲ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਅਰਦਾਸ ਕਰਾਂ ਲੈ ਕੇ ਆਏ, ਫਿਰ ਅੱਜ ਹੁਣ ਪੰਜ ਸਾਲਾਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ Ardaas Sarbat De Bhale Di ਲੈ ਕੇ ਆਏ। ਸੋ ਸਾਡੇ ਕੋਲੇ ਗੁਰੂ ਸਾਹਿਬਾਨ ਦਾ, ਬਾਬੇ ਨਾਨਕ ਦਾ ਬੜਾ ਸੋਹਣਾ ਕਨਸੈਪਟ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ, ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਆਪਣੀ ਸਾਰੀ ਜ਼ਿੰਦਗੀ ਪੁੱਤ ਨੂੰ ਸਮਝਾਉਣ 'ਚ ਹੀ ਕੱਢਤੀ, ਕਦੇ ਉਹਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਚਾਹੇ ਅੱਸੀ ਸਾਲ ਦਾ ਬਜ਼ੁਰਗ ਦੇਖਦਾ, ਉਹਨੂੰ ਲੱਗਦਾ ਮੇਰੀ ਫਿਲਮ ਹੈ, ਪੰਜਾਹ ਸਾਲ ਦੇ ਬੰਦੇ ਨੂੰ ਲੱਗਦਾ ਮੇਰੀ ਫਿਲਮ ਹੈ, ਪੱਚੀ ਸਾਲ ਦੀ ਸਾਡੀ ਧੀ ਰਾਣੀ ਨੂੰ ਲੱਗਦਾ ਕਿ ਮੇਰੀ ਫਿਲਮ ਹੈ, ਦਸ ਸਾਲ ਦਾ ਬੱਚਾ ਕਹਿੰਦਾ ਮੇਰੀ ਫਿਲਮ ਹੈ। ਸੋ ਇਸ ਕਰਕੇ ਸਾਰੇ ਵਰਗਾਂ ਦੀ ਫਿਲਮ ਹੈ।
ਕਈ ਬਜ਼ੁਰਗਾਂ ਦੀ ਸਾਨੂੰ ਇਹ ਗੱਲ ਪਤਾ ਲੱਗੀ ਵੀ ਹੁਣ ਉਮਰ ਦੇ ਲਿਹਾਜ਼ ਨਾਲ ਸਾਡੇ ਕੋਲ ਸਫ਼ਰ ਨਹੀਂ ਹੋਣਾ, ਸਾਡਾ ਹਜ਼ੂਰ ਸਾਹਿਬ ਦੇ ਦਰਸ਼ਨ ਰਹਿ ਗਏ ਸੀ, ਚਲੋ ਤੁਹਾਡੀ ਫਿਲਮ 'ਚ ਦਰਸ਼ਨ ਕਰਾਂਗੇ। ਇੱਦਾਂ ਵੀ ਲੋਕਾਂ ਨੇ ਕਿਹਾ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D five channel Punjabi ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅਰਦਾਸ ਸਰਬੱਤ ਦਾ ਭਲਾ ਕੱਲ੍ਹ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ। ਸੋ ਅੱਜ ਮੈਂ ਸਾਡੇ ਨਾਲ ਮੌਜੂਦ ਨੇ ਮਲਕੀਤ ਰੋਣੀ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਪਟਿਆਲੇ ਦੇ ਵਿੱਚ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ।
Ardaas Sarbat Da Bhala ਫਿਲਮ ਦੇਖੀ, ਪ੍ਰੀਮੀਅਰ ਦੇਖਿਆ ਜੀ। ਇਸ ਦੇ ਵਿੱਚ ਸਾਰੇ ਤੁਸੀਂ ਜਿਹੜੀਆਂ ਸਮੱਸਿਆਵਾਂ ਨੇ ਸਮਾਜ ਦੀਆਂ, ਸਾਰੀਆਂ ਕਵਰ ਕੀਤੀਆਂ ਹੋਈਆਂ ਨੇ ਤੇ ਬੜੇ ਸੁਚੱਜੇ ਢੰਗ ਦੇ ਨਾਲ ਇਹਨੂੰ ਵੱਡੇ ਪਰਦੇ ਦੇ ਉੱਤੇ ਭਾਜੀ ਨੇ ਉਤਾਰਿਆ। ਪਹਿਲਾਂ ਤੇ ਇਹਦੇ ਬਾਰੇ ਦੱਸੋ ਤੁਸੀਂ।
ਬਿਲਕੁਲ ਜੀ, ਮੈਂ ਤਾਂ ਸਭ ਤੋਂ ਪਹਿਲਾਂ Gippy Grewal ਹੋਣਾ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਤਾਂ ਸਮਾਜਿਕ ਸਰੋਕਾਰਾਂ ਦੀ ਫਿਲਮ ਲੈ ਕੇ ਆਂਦੀ, ਇੱਕ ਇਹੋ ਜਿਹੀ ਫਿਲਮ ਲੈ ਕੇ ਆਂਦੀ ਜੋ ਸਾਡੇ ਸਮਾਜ ਨਾਲ, ਸੁਸਾਇਟੀ ਨਾਲ ਜੁੜੀ ਹੋਈ ਹੈ। ਦੂਜੀ ਗੱਲ, ਉਹਨਾਂ ਨੇ ਆਪਣਾ ਕੈਰੀਅਰ ਦੋ ਹਜ਼ਾਰ ਸੋਲਾਂ ਸ਼ੁਰੂ ਕੀਤਾ ਅਰਦਾਸ ਦੇ ਨਾਲ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਅਰਦਾਸ ਕਰਾਂ ਲੈ ਕੇ ਆਏ, ਫਿਰ ਅੱਜ ਹੁਣ ਪੰਜ ਸਾਲਾਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ Ardaas Sarbat De Bhale Di ਲੈ ਕੇ ਆਏ। ਸੋ ਸਾਡੇ ਕੋਲੇ ਗੁਰੂ ਸਾਹਿਬਾਨ ਦਾ, ਬਾਬੇ ਨਾਨਕ ਦਾ ਬੜਾ ਸੋਹਣਾ ਕਨਸੈਪਟ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ, ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਸੋ ਉਹੀ ਅਸੀਂ ਫਿਲਮ 'ਚ ਲੈ ਕੇ ਆਏ ਹਾਂ ਕਿ ਅੱਜ ਬੰਦੇ ਤੇ ਨਿੱਜ ਭਾਰੂ ਹੋ ਗਿਆ, ਅੱਜ ਬੰਦੇ ਨੂੰ ਮੈਂ ਹੀ ਦਿਖਦਾ, ਹੋਰ ਕੁਝ ਦਿਖਦਾ ਨਹੀਂ। ਸੋ ਇਸ ਕਰਕੇ ਸਾਨੂੰ ਲੱਗਦਾ ਕਿ ਜਾਂ ਸਾਡੇ ਕੋਲ ਇੰਨਾ ਸੋਹਣਾ ਫਲਸਫਾ ਹੈ, ਸਾਡੇ ਕੋਲ ਜੀਵਨ ਜਾਚ ਹੈ ਜਿਉਣ ਦੀ, ਸਾਡੇ ਕੋਲ ਚੰਗੀ ਜਿਉਣ ਦਾ ਸਲੀਕਾ ਹੈਗਾ, ਤੇ ਅਸੀਂ ਉਹ ਛੱਡ ਕੇ ਅਸੀਂ ਇਹ ਕਿਉਂ ਬਣਾ ਰਹੇ ਹਾਂ ਕਿ ਬੰਦੇ ਨੂੰ ਲੱਗਦਾ ਮੈਂ ਹੀ ਹਾਂ, ਬਾਕੀ ਧਰਤੀ ਤੇ ਕੋਈ ਨਾ ਹੋਵੇ। ਸੋ ਇਸ ਕਰਕੇ ਅਸੀਂ ਇਹੋ ਜਿਹੀ ਫਿਲਮ ਲੈ ਕੇ ਆਏ ਹਾਂ ਜਿਹੜੀ ਸਾਨੂੰ ਇਨਸਾਨੀਅਤ ਦਾ ਫਲਸਫਾ ਪੜ੍ਹਾਉਂਦੀ ਹੈ। ਦੂਜੀ ਵੱਡੀ ਗੱਲ ਇਹ ਹੈ ਕਿ ਇਹ ਇੱਕ ਇਹੋ ਜਿਹੀ ਫਿਲਮ ਹੈ ਜਿਹਦੇ ਫਿਲਮ ਦੇ ਵਿੱਚ ਚਾਹੇ ਅੱਸੀ ਸਾਲ ਦਾ ਬਜ਼ੁਰਗ ਦੇਖਦਾ, ਉਹਨੂੰ ਲੱਗਦਾ ਮੇਰੀ ਫਿਲਮ ਹੈ, ਪੰਜਾਹ ਸਾਲ ਦੇ ਬੰਦੇ ਨੂੰ ਲੱਗਦਾ ਮੇਰੀ ਫਿਲਮ ਹੈ, ਪੱਚੀ ਸਾਲ ਦੀ ਸਾਡੀ ਧੀ ਰਾਣੀ ਨੂੰ ਲੱਗਦਾ ਕਿ ਮੇਰੀ ਫਿਲਮ ਹੈ, ਦਸ ਸਾਲ ਦਾ ਬੱਚਾ ਕਹਿੰਦਾ ਮੇਰੀ ਫਿਲਮ ਹੈ। ਸੋ ਇਸ ਕਰਕੇ ਸਾਰੇ ਵਰਗਾਂ ਦੀ ਫਿਲਮ ਹੈ। ਆਮ ਤੌਰ 'ਤੇ ਇੱਕ ਵਰਗ ਦੀ ਫਿਲਮ ਹੁੰਦੀ ਹੈ, ਨੌਜਵਾਨਾਂ ਲਈ ਹੁੰਦੀ ਹੈ ਜਾਂ ਬੱਚਿਆਂ ਲਈ ਹੁੰਦੀ ਹੈ, ਪਰ ਇਹ ਸਾਰੇ ਵਰਗਾਂ ਦੀ ਫਿਲਮ ਲੈ ਕੇ ਆਏ ਹਾਂ। ਸੋ ਇਸ ਕਰਕੇ ਕੋਸ਼ਿਸ਼ ਕਰਦੇ ਹਾਂ, ਦਰਸ਼ਕਾਂ ਸਾਹਮਣੇ ਅਪੀਲ ਕਰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਫਿਲਮਾਂ ਨੂੰ ਜੇ ਹੁੰਗਾਰਾ ਦਿੰਦੇ ਹੋ ਤਾਂ ਸਾਡੇ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਲੈ ਕੇ ਚੰਗੇ ਉਪਰਾਲੇ ਹੋਣਗੇ, ਸਿਨੇਮੇ ਵਿੱਚ ਚੰਗੀਆਂ ਚੀਜ਼ਾਂ ਲਈ ਸਿਨੇਮੇ ਨੂੰ ਯੂਜ਼ ਕੀਤਾ ਜਾਊਗਾ।
ਅ, ਬਾਬਾ ਲਾਂਡਰਾਂ ਵਾਲੇ ਜਿਹੜਾ ਢਾਡੀ ਜੱਥਾ ਸੀਗਾ ਤੇ ਬਾਬਾ ਗੁਲਾਬ ਸਿੰਘ ਦਾ ਕਹਿਣਾ ਸੀਗਾ ਵੀ ਜਿਹੜੀ ਇਹ ਫਿਲਮ Gippy Grewal ਦੇ ਹਿੱਸੇ ਆਈ ਹੈ, ਇਹ ਉਸ ਸੱਚੇ ਵਾਹਿਗੁਰੂ ਨੇ ਦੇਣ ਆ। ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਉਹੀ ਹੈ, ਪਤਾ ਕੀ ਹੈ, ਤੁਸੀਂ ਜਦੋਂ ਕੋਈ ਕੰਮ ਕਰਦੇ ਹੋ, ਕਿਸੇ ਬਿਜ਼ਨਸ ਵੀ ਹੁੰਦੇ ਹੋ, ਤੁਹਾਨੂੰ ਕਿਤੇ ਨਾ ਕਿਤੇ ਸੋਝੀ ਹੁੰਦੀ ਹੈ ਕਿ ਮੈਂ ਕੀ ਕਰ ਰਿਹਾ, ਮੈਂ ਕਿਹਦੇ ਲਈ ਕਰ ਰਿਹਾ। ਸੋ ਮੈਂ ਸਮਝਦਾ Gippy Grewal ਵੀ ਹੋਰ ਕਮੇਡੀ ਫਿਲਮਾਂ ਬਣਾ ਸਕਦਾ ਸੀ, ਐਕਸ਼ਨ ਬਣਾਉਂਦਾ ਸੀ, ਹੋਰ ਬਣਾ ਸਕਦਾ ਸੀਗਾ, ਪਰ ਉਹਨਾਂ ਨੂੰ ਲੱਗਿਆ ਕਿ ਅਸੀਂ ਕਿਹੋ ਜਿਹੀ ਫਿਲਮ ਬਣਾਉਣੀ ਹੈ ਜਿਹੜੀ ਫਿਲਮ ਸਾਡੇ ਸਮਾਜ ਨੂੰ ਕੁਝ ਦੇਵੇ, ਅਸੀਂ ਆਉਣ ਵਾਲੇ ਸਾਲਾਂ ਤੱਕ ਕਹਿ ਸਕੀਏ ਕਿ ਅਸੀਂ ਇਹੋ ਜਿਹੀਆਂ ਫਿਲਮਾਂ ਬਣਾਈਆਂ ਜਿਹੜੀਆਂ ਸਾਡੇ ਸਮਾਜ ਲਈ ਚੰਗੀਆਂ ਫਿਲਮਾਂ ਸੀਗੀਆਂ। ਸੋ Gippy Grewal ਦਾ ਧੰਨਵਾਦ ਹੈ ਜੀ, ਅਸੀਂ ਤਾਂ ਵਧੀਆ ਕਹਿੰਦੇ ਜੀ ਕਿ ਉਹਨਾਂ ਦਾ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹੋ ਜਿਹੀ ਫਿਲਮ ਬਣਾ ਕੇ ਸੋਚਿਆ ਉਹਨਾਂ ਨੇ।
ਤੇ ਅਰਦਾਸ ਜਦੋਂ ਫਿਲਮ ਦੇ ਵਿੱਚ ਅਰਦਾਸ ਸਟਾਰਟ ਹੁੰਦੀ ਹੈ ਤੇ ਉੱਥੇ ਰੋਂਗਟੇ ਖੜੇ ਹੋ ਜਾਂਦੇ ਨੇ, ਅਰਦਾਸ ਦਾ ਸਾਰੇ ਸਵੀਕਾਰ ਕਰਨ ਵਾਸਤੇ ਖੜੇ ਹੋ ਜਾਂਦੇ ਨੇ, ਸਿਰ ਤੇ ਰੁਮਾਲ ਆ ਜਾਂਦੇ ਨੇ, ਇਹ ਫੀਲਿੰਗ ਦੱਸੋ।
ਇਹ ਇਹ ਭਾਵਨਾ ਹੀ ਸਾਡੀ ਇਹ, ਕਿਉਂਕਿ ਅਸੀਂ ਨਾ ਕਲਚਰਲ ਲੋਕ ਹਾਂ, ਪੰਜਾਬੀ ਲੋਕ, ਇਹ ਸਾਡੀ ਭਾਵਨਾ ਹੈ, ਇਹ ਸਾਡੀ ਭਾਵਨਾ ਨਾਲ ਜੁੜਿਆ ਮਸਲਾ ਹੈ। ਸਾਨੂੰ ਲੱਗਦਾ ਕਿ ਜਦੋਂ ਸਾਡੀ ਅਰਦਾਸ ਹੁੰਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਉਦੋਂ ਸਾਨੂੰ ਸਾਰਿਆਂ ਨੂੰ ਖੜ੍ਹੇ ਹੋ ਸਤਿਕਾਰ ਸਤਿਕਾਰ ਦੇਣਾ ਚਾਹੀਦਾ। ਸੋ ਮਸਤਾਨੇ ਨੇ ਵੀ ਐਂ ਦਿੱਤਾ। ਸੋ ਇਹ ਦਰਸ਼ਕਾਂ ਦਾ ਧੰਨਵਾਦ ਹੈ। ਦਰਸ਼ਕ ਸਾਡੇ ਬਹੁਤ ਵੱਡੀ ਚੀਜ਼ ਨੇ ਜੀ, ਜਿਹੜੇ ਚੰਗੀ ਚੀਜ਼ ਨੂੰ ਚੰਗਾ ਕਹਿੰਦੇ ਨੇ, ਮਾੜੀ ਨੂੰ ਮਾੜਾ ਕਹਿੰਦੇ ਨੇ। ਅੱਛੀ ਗੱਲ ਹੈ ਜੀ ਇਹ। Thank you.
ਧੰਨਵਾਦ ਜੀ, ਬਹੁਤ ਮਿਹਰਬਾਨੀ। ਸੋ ਇਹ ਸੀਗੇ ਮਲਕੀਤ ਰੋਣੀ ਸਾਹਿਬ ਜੋ ਸਾਡੇ ਨਾਲ ਮੌਜੂਦ ਹੋਏ।
Gurbani ਦਾ ਜਿਸ ਮਰਜ਼ੀ ਪੰਨੇ ਦੇ ਉੱਤੇ, ਜਿਸ ਮਰਜ਼ੀ ਪੰਕਤੀ ਤੋਂ ਤੁਸੀਂ ਸ਼ੁਰੂ ਹੋ ਜਾਓ, ਤੁਹਾਨੂੰ ਕੁਝ ਨਵਾਂ ਹੀ ਮਿਲਦਾ। ਸੋ ਇਸ ਕਰਕੇ ਇਹ ਤਾਂ ਸਵਾਲ ਹੀ ਨਹੀਂ ਬਣਦਾ ਨਾ ਕਿ ਨਵਾਂ ਕੀ ਹੈ। ਇੱਕ ਜਨਮ ਤਾਂ ਘੱਟ ਹੈ ਜੀ ਜੇ ਤੁਸੀਂ Gurbani ‘ਚੋਂ ਕੁਝ ਨਵਾਂ ਲੱਭਣਾ ਹੋਵੇ। ਇਹ ਅਥਾਹ ਸਾਗਰ ਹੈ। ਸੋ ਇਹਦੇ ਵਿੱਚ ਵੀ ਕੁਝ ਹਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਝ ਕੋਟ ਲੈ ਕੇ, ਕੋਟ ਤੇ ਓਟ ਦੋਨੋਂ ਹੀ ਲੈ ਕੇ, ਸਾਡੇ ਸਮਾਜਿਕ ਜੀਵਨ ਨਾਲ ਜੁੜੀਆਂ ਜਿਹੜੀਆਂ ਆਮ ਗੱਲਾਂ ਨੇ, ਉਹਦੇ 'ਚ ਕਿਸੇ 'ਚ Gurbani ਸਾਨੂੰ ਹੌਸਲਾ ਦਿੰਦੀ ਹੈ, ਕਿਸੇ 'ਚ Gurbani ਸਾਡਾ ਮਾਰਗਦਰਸ਼ਨ ਕਰਦੀ ਹੈ, ਕਿਸੇ 'ਚ Gurbani ਸਾਡੇ ਗਿਆਨ ਚਕਸ਼ੂ ਖੋਲ੍ਹਦੀ ਹੈ, ਕਿਸੇ 'ਚ Gurbani ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਨਾਲ ਚੱਲਦੀ, ਸਾਨੂੰ ਮਜ਼ਬੂਤੀ ਪ੍ਰਦਾਨ ਕਰਦੀ ਹੈ, ਕਿਤੇ Gurbani ਸਾਨੂੰ ਸੱਚਾਈ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ। ਸੋ ਇੰਨਾ ਕੁਛ ਹੈ ਇਸ ਫਿਲਮ ਦੇ ਵਿੱਚ ਵੀ, ਜਿੰਨੇ ਕੁ ਅਸੀਂ Gurbani ਦੇ ਹਵਾਲੇ ਦੇ ਨਾਲ ਗੱਲ ਕਰ ਸਕੇ ਹਾਂ। ਦੋ ਘੰਟੇ 'ਚ ਸਾਰੀਆਂ ਸਟੋਰੀਜ਼ ਚਲਾਉਂਦੇ ਹੋਏ ਬਹੁਤ ਜ਼ਿਆਦਾ ਵਕਤ ਨਹੀਂ ਹੁੰਦਾ।
ਗੁਰਪ੍ਰੀਤ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਨੌਜਵਾਨ ਪੀੜ੍ਹੀ ਨਾ ਕਿਤਾਬਾਂ ਤੋਂ ਜ਼ਿਆਦਾਤਰ ਨਹੀਂ ਪੜ੍ਹਦੀ, ਖਾਸ ਤੌਰ ਤੇ ਜਦੋਂ ਕਲਾਕਾਰ ਕੋਈ ਇੱਦਾਂ ਦੀਆਂ ਫਿਲਮਾਂ ਤਿਆਰ ਕਰਦਾ ਤਾਂ ਇੱਕ ਮੈਸੇਜ ਜਿਹੜਾ ਬੜੀ ਜਲਦੀ ਜਾਂਦਾ ਹੈ। ਤੁਸੀਂ ਧਾਰਮਿਕ ਫਿਲਮ ਤਿਆਰ ਕੀਤੀ ਹੈ, ਪਹਿਲਾਂ ਬੀਬੀ ਰਜਨੀ ਫਿਲਮ ਆਈ ਹੈ ਤਾਂ ਬੜਾ ਇਤਿਹਾਸ ਪਤਾ ਲੱਗਿਆ ਆਪਣਾ ਸਿੱਖ ਦਾ ਇਤਿਹਾਸ ਕੀ ਸੀ, ਤਾਂ ਇਸ ਫਿਲਮ ਨੂੰ ਲੈ ਕੇ ਵੀ ਤੁਹਾਨੂੰ ਲੱਗਦਾ ਬੱਚਿਆਂ ਨੂੰ ਕੋਈ ਜਲਦੀ ਜਿਹੜਾ ਇਤਿਹਾਸ ਪਤਾ ਲੱਗੂਗਾ ਕੋਈ?
ਬਿਲਕੁਲ ਜੀ, ਬਿਲਕੁਲ। ਤੁਸੀਂ ਜਿਹੜੀ ਗੱਲ ਕਹੀ ਨਾ ਵੀ ਕਿਤਾਬਾਂ ਨਹੀਂ ਬੱਚੇ ਪੜ੍ਹਦੇ, ਕਿਤਾਬਾਂ ਤੋਂ ਪਿੱਛੇ ਚਲੇ ਜਾਓ, ਜਦੋਂ ਕਿਤਾਬਾਂ ਵੀ ਨਹੀਂ ਸੀ ਛਪਦੀਆਂ ਹੁੰਦੀਆਂ, ਉਦੋਂ ਪਿੰਡਾਂ 'ਚ ਬਜ਼ੁਰਗ ਸੱਥਾਂ 'ਚ ਬਹਿ ਕੇ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਬਾਤਾਂ ਪਾਉਂਦੇ ਹੁੰਦੇ ਸੀ।
ਹਾਂ ਹਾਂ, ਬਿਲਕੁਲ ਬਿਲਕੁਲ।
ਫਿਰ ਕਿਸੇ ਨੇ ਸੋਚਿਆ ਕਿ ਆਹ ਸਾਰੀਆਂ ਬਾਤਾਂ, ਕਹਾਣੀਆਂ ਜਾਂ ਕੋਈ ਨਵੀਆਂ ਕਹਾਣੀਆਂ ਜਿਹਨੂੰ ਸੁੱਝਦੀਆਂ ਸੀ, ਉਹਨਾਂ ਨੇ ਇਹਨਾਂ ਦੇ ਖਰੜੇ ਤਿਆਰ ਕੀਤੇ, ਫਿਰ ਕਿਤਾਬਾਂ ਛਪਣ ਲੱਗ ਪਈਆਂ। ਫਿਰ ਕਿਤਾਬਾਂ ਦਾ ਕਲਚਰ ਖਤਮ ਹੋ ਗਿਆ ਤਾਂ ਟੈਲੀਵਿਜ਼ਨ ਨੇ ਉਹ ਥਾਂ ਲੈ ਲਈ। ਅੱਜ ਸਾਡੇ ਕੋਲ ਸਿਨੇਮਾ ਜਿਹੜਾ ਇੱਕ ਵਰਲਡ ਲੈਵਲ ਤੇ ਗਲੋਬਲ ਇੱਕ ਅਪਰੋਚ ਹੈ ਸਾਡੇ ਕੋਲ। ਅਸੀਂ ਦੋ ਘੰਟੇ ਦੇ ਵਿੱਚ ਇੱਕ ਥਾਂ ਤੋਂ ਬੈਠੇ ਸਾਰੇ ਸੰਸਾਰ ਨੂੰ ਆਪਣੇ ਬਾਰੇ ਦੱਸ ਸਕਦੇ ਹਾਂ, ਅਸੀਂ ਕੌਣ ਆ, ਕਿਸ ਕੌਮ ਨੂੰ ਬਿਲੋਂਗ ਕਰਦੇ ਹਾਂ, ਕਿਸ ਧਰਤੀ ਨੂੰ ਅਸੀਂ ਬਿਲੋਂਗ ਕਰਦੇ ਹਾਂ, ਸਾਡੀ ਇਹ ਜ਼ਰਖੇਜ਼ ਧਰਤੀ ਚੋਂ ਕਿਸ ਕਿਸ ਤਰ੍ਹਾਂ ਦੇ ਲੋਕ ਹੋ ਗੁਜ਼ਰੇ, ਕਿਸ ਤਰ੍ਹਾਂ ਦੇ ਗੁਰੂ ਪੀਰ ਪੈਗੰਬਰ ਹੋ ਗੁਜ਼ਰੇ। ਅਸੀਂ ਅੱਜ ਇਹ ਸਾਡੇ ਕੋਲ ਬੜਾ ਵੱਡਾ ਮੀਡੀਅਮ ਹੈ ਕਿ ਅਸੀਂ ਇੱਕ ਮਿੰਟ ਦੇ ਵਿੱਚ ਇੱਥੋਂ ਫਿਲਮ ਅਪਲੋਡ ਹੁੰਦੀ ਹੈ, ਨਾਈਜੀਰੀਆ, ਕੰਬੋਡੀਆ ਬੈਠੇ ਵੀ ਲੋਕ ਉਸੇ ਸੈਕਿੰਡ 'ਚ ਦੇਖ ਸਕਦੇ ਨੇ।
ਆ ਫਿਲਮ ਤੇ ਤੇਰੀ ਨਾ ਸਿੱਧਾ ਸੱਚਖੰਡ ਦੇ ਦਰਸ਼ਨ ਹੁੰਦੇ ਨੇ ਹਜੂਰ ਸਾਹਿਬ ਦੇ, ਉਹ ਥੋੜਾ ਜਿਹਾ ਦ੍ਰਿਸ਼ ਦਿਖਾਓ।
ਮੈਂ ਕਿਹਾ ਲੋਕ ਬਹੁਤ ਇਮੋਸ਼ਨਲ ਹੋ ਰਹੇ ਸੀ ਜਦੋਂ ਬਾਹਰ ਵੀ ਗਏ ਮੈਂ ਤੇ ਗਿੱਪੀ ਹੁਣੀ ਜਦੋਂ ਪ੍ਰਮੋਸ਼ਨ ਤੇ, ਕਈ ਬਜ਼ੁਰਗਾਂ ਦੀ ਸਾਨੂੰ ਇਹ ਗੱਲ ਪਤਾ ਲੱਗੀ ਵੀ ਹੁਣ ਉਮਰ ਦੇ ਲਿਹਾਜ਼ ਨਾਲ ਸਾਡੇ ਕੋਲ ਸਫ਼ਰ ਨਹੀਂ ਹੋਣਾ, ਸਾਡਾ ਹਜ਼ੂਰ ਸਾਹਿਬ ਦੇ ਦਰਸ਼ਨ ਰਹਿ ਗਏ ਸੀ, ਚਲੋ ਤੁਹਾਡੀ ਫਿਲਮ 'ਚ ਦਰਸ਼ਨ ਕਰਾਂਗੇ। ਇਦਾਂ ਵੀ ਲੋਕਾਂ ਨੇ ਕਿਹਾ। ਬਹੁਤ ਸਾਰੀਆਂ ਮਜਬੂਰੀਆਂ ਲੋਕਾਂ ਦੀਆਂ, ਜਿਹੜੇ ਨਹੀਂ ਜਾ ਪਾਉਂਦੇ, ਉਹ ਲੋਕਾਂ ਨੂੰ ਘਰੇ ਬੈਠਿਆਂ ਸਕਰੀਨ ਤੇ ਜਦੋਂ ਦਰਸ਼ਨ ਹੋਣਗੇ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਨੂੰ ਸਕੂਨ ਮਿਲੇਗਾ ਕਿ ਮਹਾਰਾਜ ਦੇ ਦਰਸ਼ਨ ਹੋ ਗਏ।
Thank you, thank you.
Thank you, ਬਹੁਤ ਸ਼ੁਕਰੀਆ।